ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਅੱਜ ਆਪਾਂ ਲੱਗੇ ਹਾਂ ਸਾਗ ਬਣਾਉਣ। ਸਾਗ ਲਿਆਂਦਾ ਹੈ ਆਪਾਂ। ਹੁਣ ਸਾਗ ਨੂੰ ਛਿੱਲ ਲਾਂਗੇ। ਛਿੱਲ ਕੇ ਧੋ ਲਿਆ ਸੀ, ਛਿੱਲ ਕੇ ਤੇ ਹੁਣ ਆਪਾਂ ਫਿਰ ਇਹਨਾਂ ਨੂੰ ਕੱਟਾਂਗੇ। ਹਰਨੂਰ, ਓਏ ਹਰਨੂਰ, ਕੀ ਕਰਦਾ ਏ? ਬੀਬੀ ਨਾਲ ਸਾਗ ਚਲਾਉਂਦਾ ਪਿਆ ਏ? ਹਾਂ, ਅੱਛਾ, ਤੂੰ ਵੀ ਛਿੱਲਦਾ ਪਿਆ ਨਾਲ। ਅੱਜ ਆਪਾਂ ਧਰਾਂਗੇ ਸਾਗ, ਫਿਰ ਤੁਹਾਨੂੰ ਕੱਟਦਾ ਹੋਇਆ ਵਿਖਾਵਾਂਗੇ। ਚੁੱਲ੍ਹੇ ਤੇ ਬਣਾਉਣਾ ਹੈ ਅੱਜ ਆਪਾਂ। ਵੈਸੇ ਤਾਂ ਕੰਮ ਨਹੀਂ ਚੁੱਲ੍ਹੇ ਤੇ ਘੱਟ ਹੀ ਕਰੀਦਾ, ਪਰ ਅੱਜ ਆਪਾਂ ਸਾਗ ਜਿਹੜਾ ਹੈਗਾ ਉਹ ਆਪਾਂ ਚੁੱਲ੍ਹੇ ਤੇ ਬਣਾਵਾਂਗੇ। ਇਹਦੇ ਮੰਮੀ ਸਾਡੀ ਸਾਗ ਚੀਰਦੇ ਪਏ ਨੇ। ਸਰੋਂ ਦਾ ਸਾਗ, ਪਾਲਕ ਤੇ ਨਾਲ ਆਪਾਂ ਪਾਇਆ ਬਾਥੂ, ਵਿੱਚ ਪਾਈ ਮੇਥੀ, ਤਿੰਨ ਚਾਰ ਚੀਜ਼ਾਂ ਮਿਕਸ ਕਰਕੇ ਤੇ ਬਣਾਉਣਾ ਸਾਗ। ਬੜਾ ਹੀ ਵਧੀਆ ਟੇਸਟੀ ਬਣਦਾ ਹੈ। ਫਿਰ ਆਪਾਂ ਬਣਾਵਾਂਗੇ ਇਹਦੇ ਨਾਲ ਮੱਕੀ ਦੀਆਂ ਰੋਟੀਆਂ ਰਾਤ ਨੂੰ। ਓਏ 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 ਹਰਨੂਰ, ਕਿੱਥੇ ਜਾਂਦਾ ਪਿਆ ਏ? ਕੀ ਕਰਦਾ ਪਿਆ ਤੂੰ? ਹਰਨੂਰ ਬੀਬੀ ਨੂੰ ਪੁੱਛਦੀ ਪਈ ਕਿ ਬੀਬੀ ਤੂੰ ਕੀ ਕਰਦਾ ਏ, ਬੀਬੀ ਕੀ ਕਰਦਾ ਏ? ਹੁਣ ਲੱਗੇ ਅੱਗ ਬਾਲਣ, ਫਿਰ ਆਪਾਂ ਧਰਾਂਗੇ ਚੁੱਲ੍ਹੇ ਤੇ ਸਾਗ। ਤੇ ਅਸੀਂ ਲਿਆਂਦਾ ਜੀ, ਅਸੀਂ ਤਾਂਬੇ ਦੇ ਪਤੀਲੇ ਦੇ ਵਿੱਚ ਸਾਗ ਬਣਾਉਂਦੇ ਹਾਂ। ਆਹ ਹੈ ਸਾਡਾ ਪਤੀਲਾ ਤਾਂਬੇ ਦਾ, ਜਿਹਦੇ ਵਿੱਚ ਸਾਗ ਬੜਾ ਵਧੀਆ ਬਣਦਾ ਹੈ। ਤੇ ਇਹਦੇ ਆਪਾਂ ਨੂੰ ਗੁਣ ਜਿਹੜੇ ਤੱਤ ਜਿਹੜੇ ਤਾਂਬੇ ਦੇ, ਉਹ ਵੀ ਆਪਾਂ ਨੂੰ ਨਾਲ ਮਿਲਦੇ ਨੇ। ਵੈਸੇ ਤਾਂ ਜਾਜੀ ਲੋਹੇ ਵਗੈਰਾ ਦੇ ਵਿੱਚ ਬਣਾਉਂਦੇ ਨੇ ਲੋਕ, ਪਰ ਉਹ ਨੁਕਸਾਨਦੇਹ ਸਰੀਰ ਦੇ ਲਈ, ਸਿਹਤ ਲਈ ਨੁਕਸਾਨ ਕਰਦਾ ਹੈ। ਤੇ ਇਸ ਕਰਕੇ ਆਪਾਂ ਤਾਂਬੇ ਦਾ ਪਤੀਲਾ ਜਿਹੜਾ ਲਿਆਂਦਾ ਹੈ, ਇਹ ਵਧੀਆ, ਇਹਦੇ 'ਚ ਗੁਣ ਜਿਹੜੇ ਹੁੰਦੇ ਆਪਾਂ ਨੂੰ ਉਹ ਵੀ ਨਾਲ ਮਿਲਦੇ ਨੇ। ਹੁਣ ਸਾਗ ਆਪਾਂ ਪਤੀਲੇ 'ਚ ਪਾ ਕੇ ਰੱਖ ਦਾਂਗੇ ਰਿੱਝਣ ਦੇ ਲਈ। 3-4 ਘੰਟੇ ਇਹਨੂੰ ਲੱਗਣਗੇ ਬਣਨ ਤੇ, ਫਿਰ ਬਣ ਕੇ ਰੈਡੀ ਹੋ ਜਾਊਗਾ। ਇਹ ਹਰਨੂਰ ਕੀ ਕਰਦਾ ਪਿਆ ਸਾਡਾ ਇੱਧਰ? ਹਰਨੂਰ, ਕੀ ਕਰਦਾ ਹੈ ਤੂੰ? ਹਾਂ, ਰਿਮੋਟ ਨਾਲ ਲੱਗੀ ਹੋਈ ਹਰਨੂਰ।
ਟੁੱਟਿਆ ਰਿਮੋਟ ਸੀ ਪਿਆ ਟੀਵੀ ਦਾ, ਉਹਦੇ ਲੱਗੀ ਹੋਈ, ਕਹਿੰਦੀ ਰਿਮੋਟ ਖਰਾਬ ਹੋ ਗਿਆ ਹੈ, ਟੁੱਟ ਗਿਆ ਹੈ। ਬਟਨ ਉਹਦੇ ਕੱਢ ਲਏ ਨੇ ਵਿੱਚੋਂ। ਕਹਿੰਦੀ ਵੀਰੇ ਨੇ ਖਰਾਬ ਕੀਤਾ ਏ, ਮੈਂ ਨਹੀਂ ਕੀਤਾ, ਵੀਰੇ ਨੇ ਖਰਾਬ ਕੀਤਾ ਏ। ਬੀਬੀ ਸਾਗ ਨੂੰ ਲੱਗੀ ਆ। ਇੱਕੇ ਵਾਰੀ ਆਉਂਦਾ ਨਹੀਂ ਪਤੀਲੇ 'ਚ, ਫਿਰ ਥੋੜ੍ਹਾ ਰਿੱਝ ਕੇ ਥੱਲੇ ਹੋ ਜਾਂਦਾ ਤੇ ਫਿਰ ਆਪਾਂ ਉੱਤੇ ਹੋਰ ਪਾ ਦਿੰਦੇ ਆ ਉਹਦੇ। ਇਧਰ ਹਰਨੂਰ ਮੈਡਮ ਸਾਡੀ ਬਹਿ ਗਈ ਮੰਜੇ ਤੇ। ਇਹ ਰਿਮੋਟ ਨੂੰ ਮੈਂ ਫੋਨ ਬਣਾਇਆ ਏ, ਉਹਦੇ ਨਾਲ ਫੋਨ ਵਾਂਗ ਹੁਣ ਬਹਿ ਕੇ ਕਹਿੰਦੀ ਮੈਂ ਗੱਲਾਂ ਕਰਦੀ ਆ, ਵੀਡੀਓ ਕਾਲ ਆਂਦੀ ਮੈਂ ਲਾਈ ਆ ਫੋਨ ਤੇ। ਬੱਚੇ ਤੇ ਬੜੇ ਹੀ ਤੇਜ਼ ਨੇ ਅੱਜ ਕੱਲ੍ਹ ਦੇ। ਹਾਂ, ਮਾਣੋ ਬਿੱਲੀ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਫੜ ਲਓ, ਫੜ ਲਓ, ਸਾਨੂੰ ਖਾ ਜੂ। ਹੈ ਜੀ, ਦਿਨ ਅੱਜ ਲੱਗਾ ਵਧੀਆ, ਧੁੱਪ ਲੱਗੀ ਆ। ਇੱਧਰ ਸਾਗ ਆਪਣਾ ਰਿੱਝੀ ਜਾਂਦਾ ਹੈ, ਪੂਰੀਆਂ ਭਾਫਾਂ ਨਿਕਲੀ ਜਾਂਦੀਆਂ ਪਤੀਲੇ ਚੋਂ। ਉੱਤੇ ਪਾਣੀ ਆਪਾਂ ਕੌਲੇ ਦੇ ਵਿੱਚ ਪਾ ਕੇ ਤੇ ਗਰਮ ਰੱਖ ਦਿੱਤਾ ਹੈ। ਹੁਣ ਸਾਗ ਰੈਡੀ ਹੋ ਗਿਆ ਹੈ ਤਾਂ ਹੁਣ ਆਪਾਂ ਇਹਨੂੰ ਘੋਟ ਲਈਏ ਆਟਾ ਪਾ ਕੇ ਮਧਾਣੀ ਦੇ ਨਾਲ, ਮਧਣੀ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਘੋਟਾ ਮਾਰਾਂਗੇ। ਆਟਾ ਪਾ ਕੇ, ਅੱਲਣ ਕਹਿੰਦੇ ਜਿਹਨੂੰ, ਅੱਲਣ ਪਾਇਆ ਰੈਡੀ।
ਫੁੱਟ ਗਿਆ ਵਧੀਆ।
ਤਾਂ ਫਿਰ ਇਹਨੂੰ ਆਪਾਂ ਲਾਵਾਂਗੇ ਤੜਕਾ। ਇੱਧਰ ਆਪਣਾ ਤੜਕਾ ਰੈਡੀ ਹੋ ਰਿਹਾ ਹੈ।
ਕੋਈ ਰਿਫਾਇੰਡ ਚ ਲਾਉਂਦਾ, ਕੋਈ ਕਾਹੇ ਚ ਲਾਉਂਦਾ ਨਾ ਤੜਕਾ। ਵੈਸੇ ਸਾਗ ਨੂੰ ਦੇਸੀ ਘਿਓ ਚ ਹੀ ਵਧੀਆ ਲੱਗਦਾ।
ਦੇਸੀ ਘਿਓ ਪਾ ਕੇ ਤੇ ਲਸਣ ਅਦਰਕ ਪਾ ਕੇ ਆਪਾਂ ਨਾਲ ਪਾ ਕੇ ਪਿਆਜ਼ ਤੇ ਆਪਾਂ ਲਾਉਂਦੇ ਸਾਗ ਨੂੰ ਤੜਕਾ।
ਸਾਗ ਤੇ ਦੇਸੀ ਚੀਜ਼ ਹੁੰਦੀ ਹੈ। ਵੈਸੇ ਦੇਸੀ ਘਿਓ ਚ ਲਾਇਆ ਹੋਵੇ ਨਾ, ਉਹ ਵੀ ਘਰ ਦਾ ਹੁੰਦਾ, ਵਧੀਆ ਬਣਦਾ। ਸਾਰੀਆਂ ਔਰਗੈਨਿਕ ਚੀਜ਼ਾਂ ਹੋ ਜਾਂਦੀਆਂ ਨੇ, ਔਰਗੈਨਿਕ ਚੀਜ਼ਾਂ ਹੋ ਜਾਂਦੀਆਂ ਨਾ, ਸਾਗ ਵੀ ਘਰ ਦਾ ਔਰਗੈਨਿਕ, ਘਿਓ ਵੀ ਦੇਸੀ ਘਿਓ ਵੀ ਘਰ ਦਾ ਲੈ ਲਓ, ਤੜਕਾ ਲਾਓ।
ਵਧੀਆ ਚੀਜ਼ਾਂ ਘਰ ਦੀਆਂ, ਔਰਗੈਨਿਕ ਸਾਗ ਘਰ ਦਾ ਤੇ ਘਰ ਦਾ ਘਿਓ ਪਾ ਕੇ ਤੇ ਵਧੀਆ ਦੇਸੀ ਚੀਜ਼ਾਂ ਦਾ ਨਜ਼ਾਰਾ। ਚਲੋ ਜੀ, ਹੁਣ ਆਪਾਂ ਪਾ ਤੇ ਪਿਆਜ਼, ਇਹਨਾਂ ਨੂੰ ਭੁੰਨ ਲਾਂਗੇ ਤੇ ਫਿਰ ਆਪਾਂ ਪਾ ਦਾਂਗੇ ਸਾਗ ਦੇ ਵਿੱਚ। ਤੇ ਸਾਗ ਜਿਹੜਾ ਤੜਕਾ ਲੱਗਿਆ ਨਾ, ਹੋਰ ਵੀ ਜ਼ਿਆਦਾ ਟੇਸਟੀ ਬਣ ਜਾਂਦਾ ਹੈ। ਓਏ ਨੂਰ, ਅੱਜ ਦਿਨ ਵਧੀਆ ਧੁੱਪ ਧੁੱਪ ਲੱਗੀ ਸੀ, ਹੁਣ ਸ਼ਾਮਾਂ ਪੈ ਗਈਆਂ, ਰਾਤ ਦਾ ਟਾਈਮ ਹੋ ਚੱਲਿਆ ਜੀ।